ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਅੱਜ ਦੇਖੋ ਫਰੈਂਡਸ, ਮੌਸਮ ਕਿੰਨਾ ਵਧੀਆ ਹੋਇਆ, ਐਵੇਂ ਲੱਗਦਾ ਵੀ ਜਿਵੇਂ ਗਰਮੀਆਂ ਦਾ ਮੌਸਮ ਹੁੰਦਾ, ਪਰ ਹਵਾ ਚੱਲੀ ਜਾਂਦੀ ਹੈ ਬਹੁਤ ਹੀ। ਧੁੰਦ ਤਾਂ ਅੱਜ ਥੋੜ੍ਹੀ ਬਹੁਤ ਸੀ, ਉਹ ਵੀ ਸਵੇਰੇ ਸਵੇਰੇ, ਹੁਣ ਤਾਂ ਨਹੀਂ ਗੀ। ਆਹ ਦੇਖੋ ਕਿੰਨੀ ਹਵਾ ਚੱਲੀ ਜਾਂਦੀ ਹੈ। ਆਹ ਦੇਖੋ ਝੰਡੇ ਹਿੱਲੀ ਜਾਂਦੇ ਆ। ਉਵੇਂ ਮੌਸਮ ਐ ਬਿਲਕੁਲ ਐਂ ਲੱਗਦਾ ਜਿਵੇਂ ਨਾ ਗਰਮੀਆਂ ਦਾ ਮੌਸਮ ਹੋਇਆ ਹੁੰਦਾ। ਆਹ ਦੇਖੋ ਹਵਾ ਚੱਲੀ ਜਾਂਦੀ ਉਵੇਂ ਤਾਂ ਬਹੁਤ ਜ਼ਿਆਦਾ। ਆਹ ਦੇਖੋ। ਲੋ ਬਈ ਫਰੈਂਡਸ, ਆਪਾਂ ਤਾਂ ਹੋ ਗਏ ਹਾਂ ਨਹਾ ਧੋ ਕੇ ਰੈਡੀ ਤੇ ਅੱਜ ਆਪਣੇ ਘਰੇ ਕੋਈ ਆਉਣ ਵਾਲਾ ਹੈ। ਕੌਣ ਆਉਣ ਵਾਲਾ ਹੈ, ਉਹ ਤੁਹਾਨੂੰ ਅੱਗੇ ਪਤਾ ਚੱਲ ਜੂਗਾ। ਤੇ ਮਿਲਦੇ ਹਾਂ ਆਪਾਂ ਫਿਰ ਥੋੜ੍ਹੀ ਦੇਰ ਨੂੰ, ਠੀਕ ਹੈ। ਲੋ ਬਈ ਫਰੈਂਡਸ, ਅਸੀਂ ਆਏ ਹਾਂ ਸੜਕ ਤੇ। ਆਹ ਦੇਖੋ, ਇੱਥੇ ਆਏ ਕਿਉਂ ਆ? ਅਸੀਂ ਆਏ ਹਾਂ ਜਿਨ੍ਹਾਂ ਨੇ ਆਉਣਾ ਸੀ ਉਹਨਾਂ ਨੂੰ ਲੈਣ ਵਾਸਤੇ। ਬੱਸਾਂ ਟੱਪੀ ਜਾਂਦੀਆਂ, ਬੱਸ ਤੇ ਆਉਂਦੇ ਉਹ ਵੀ। ਕੌਣ ਆਉਂਦਾ ਹੈ, ਉਹ ਆਪਾਂ ਤੁਹਾਨੂੰ ਥੋੜ੍ਹਾ ਦੇਰ ਰੁਕ ਕੇ ਦੱਸਾਂਗੇ। ਚਲੋ, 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 ਚਲੋ। ਗੱਡੀ ਆ ਗਈ, ਗੱਡੀ ਆ ਗਈ, ਗੱਡੀ ਆ ਗਈ, ਗੱਡੀ ਆ ਗਈ, ਗੱਡੀ ਆ ਗਈ। ਸੜਕ ਕ੍ਰੋਸ ਕਰਨੀ ਕਿੰਨੀ ਔਖੀ ਹੈ, ਸੜਕ ਕ੍ਰੋਸ ਕਰਨੀ ਕਿੰਨੀ ਔਖੀ ਹੈ। ਉਹ ਬੱਸ ਤੇ ਆਈ ਜਾਂਦੇ, ਉਹਨਾਂ ਦਾ ਫੋਨ ਆਇਆ, ਕਹਿੰਦੇ ਅਸੀਂ ਆਨੇ ਆਂ। ਬੱਸ ਉਹੀ ਹੈ, ਬਰਾੜਾਂ ਵਾਲੀ ਹੈ, ਲਿਖਿਆ ਹੋਇਆ ਉਹੀ ਹੈ। ਉਹ ਉੱਥੇ ਰੁਕਣਗੇ, ਆਪਾਂ ਇੱਧਰ ਹੀ ਰੁਕ ਗਏ। ਉਹ ਆ ਗਈ ਬੱਸ, ਅਸੀਂ ਥੋੜ੍ਹਾ ਜਿਹਾ ਪਿੱਛੇ ਰਹਿ ਗਏ, ਉਹਦੇ ਤੇ ਹੀ ਹੋਣਗੀਆਂ। ਹਵਾ ਕਿੰਨੀ ਚੱਲੀ ਜਾਂਦੀ ਹੈ ਫਰੈਂਡਸ, ਹਵਾ ਬਹੁਤ ਜ਼ਿਆਦਾ ਹੈ ਸੜਕ ਤੇ ਤਾਂ, ਹਵਾ ਬਹੁਤ ਜ਼ਿਆਦਾ ਹਵਾ। ਹੋ ਰਹੀਆਂ ਕੁੜੀ ਜੀ ਉਤਰੀ ਤਾਂ ਹੈ ਨਹੀਂ, ਹੈ ਨਾ? ਨਹੀਂ, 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 ਉਹ ਤਾਂ ਹੋਰ ਹੈ ਕੋਈ ਹੈ ਨਹੀਂ, ਮੈਨੂੰ ਲੱਗਦਾ ਇਸ ਵਾਸਤੇ ਤਾਂ। ਆ ਗਏ ਸਾਡੇ ਗੈਸਟ। ਲਾ
ਮੁੰਡੇ ਦੇਖੋਗੇ।
ਲਓ ਬਈ, ਆ ਗਏ।
ਮੁੰਡੇ ਹੱਸਣਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ।
ਮੰਮੀ ਪੂਰਾ ਕੈਮਰਾਮੈਨ ਬਣਾਈ ਪਈ ਆ। ਹੋਰ ਆਹ ਦੇਖੋ ਬਈ, ਸਾਡੇ ਗੈਸਟ ਆ ਆਉਣੇ ਸੀ। ਇਹ ਹੈ ਜੀ ਮੇਰੀ ਸਿਸਟਰ ਐਂਡ ਉਹਦੇ ਬੱਚੇ। ਠੀਕ ਹੈ ਜੀ।
ਦੋਨੇ ਫੜ ਲੂੰਗੀ।
ਹੋਰ ਠੀਕ ਆ, ਵਧੀਆ। ਲੈ ਮੈਂ ਫੜਾ। ਲੋ ਬਾਈ, ਇਹਨਾਂ ਨੇ ਸਾਨੂੰ ਤਾਂ ਬੈਗ ਹੁਣ। ਰੌਣਕ ਮੇਲਾ।
ਭੁੱਖ ਲੱਗਿਆ ਪਿਆ ਸੀ। ਹੁਣ ਬਸ ਵੀ ਹੋ ਗਈ। ਖਾ ਲੈ ਪੁੱਤ, ਭੁੱਖ ਲੱਗੀ ਹੈ।
ਲੈ, ਚਾਰ ਬੁਰਕੀਆਂ ਖਾਧੀਆਂ। ਦੋਨਾਂ ਖਾਵਾ ਡੋਲ ਜੂਗਾ। ਮੈਂ ਤਾਂ ਲੈਣੀ ਮੰਮੀ।
ਆਹ ਦੇਖੋ ਗਾਇਸ, ਰਾਤ ਦਾ ਮਾਹੌਲ ਸਾਡਾ।
ਲੋ ਵੇਖੋ ਇੱਧਰ।
ਇੱਧਰ ਗੱਲਾਂ ਚੱਲੀ ਜਾਂਦੀਆਂ ਆਪਦੇ ਘਰੇ। ਇੱਧਰ ਸਾਡਾ ਅਗਮ ਕੰਮ ਕਰੀ ਜਾਂਦਾ ਹੈ।
ਆ ਵੇਖੋ।
ਆਹ ਦੇਖੋ, ਇੱਧਰ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ ਤੇ ਉਹਨਾਂ ਦੇ ਘਰ ਫੋਨ ਆ ਗਿਆ। ਹੁਣ ਅਸੀਂ
ਕਮਰਾ ਅੱਡ
ਦੇਖੋ।
ਉਹ ਟਰੈਕਟਰ ਵਾਲਾ ਕਮਰੇ ਚ ਪਾਉਣੀ।
ਲੋ ਬਈ, ਸਾਲੀ ਕਾ ਜੀਜਾ ਆ ਗਿਆ। ਹੁਣ ਜੀਜਾ ਸਾਲੀ ਮਿਲਣਗੇ।
ਆ ਗਿਆ, ਆ ਗਿਆ।
ਰਹਿਣ ਦੇ ਕੀ।
ਮਾਸੀ ਲੱਗ ਗਈ।
ਨਾਈਟ ਸੂਟ ਚ ਕੀ ਆ? ਸੂਟ ਹੀ ਆ, ਇਹਦੇ ਚ ਕੀ ਆ? ਲੋਅਰ ਟੀ-ਸ਼ਰਟ ਲੱਗਦੀ ਆ। ਲਵੀ, ਲਵੂ। ਮਾਸੜ ਆ ਗਏ ਬਈ ਜਵਾਕਾਂ ਦੇ।
ਉਹ ਬੰਦੇ ਭੁੱਲ ਗਏ।
ਖੇਲੋ ਹੁਣ ਜਵਾਕਾਂ ਦੇ ਹਾਲ। ਓਏ ਹੋਏ ਹੋਏ ਹੋਏ। ਨਹੀਂ।
ਥੱਲੇ ਵੇਖ ਕੇ, ਜਦੋਂ ਤੂੰ ਮੂੰਹ ਤਾਂਹ ਚੱਕ ਲਓ ਤੇ ਬੈੱਡ ਤੋਂ ਥੱਲੇ ਡਿੱਗੋ।
ਕੱਲ ਦੁਪਹਿਰੇ ਖੇਲਿਓ ਇਹ।
ਹਾਂ, ਦੁਪਹਿਰੇ।
ਓਏ।
ਤੂੰ ਲਿਆ ਤੇ ਆ।
ਮੀਠਾ ਹੋ ਜਾਏ।
ਅੱਧੀ ਨਹੀਂ।
ਇਹਨੂੰ ਦੇ ਦੋ।
ਆਪਾਂ
ਆ ਦੰਨੇ।
ਇਹਨੂੰ ਦੇ ਦੋ।
ਹੈਂ?
ਮੰਗਦੀ ਆ।
1 ਮਿੰਟ ਕਾ।
ਲੰਗੜੀ ਲੱਤ।
ਦੇ
ਇੱਧਰ।
ਲੈ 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 ਲੈ, ਕੋਈ ਨਹੀਂ। ਹਾਂ, ਲਵੀ, ਉਹਨੂੰ ਦੇ ਦੇ, ਇਸ਼ੂ ਨੂੰ ਦੇ ਦੇ। ਇਸ਼ੂ ਨੂੰ ਦੇ ਦਿੰਦੀ ਤੇਰੇ।
ਮੇਰੀ ਜਵਾਕਾਂ ਨੂੰ ਮੇਰੀ।
ਇੱਕ ਕੋਰਨਰ ਦੇ ਦੋ, ਅੱਧੇ ਦੇ ਦੋ।
ਗੇਮ ਚੱਲਦਾ ਇੱਧਰ। ਲਵੂ ਮੈਨੂੰ ਦਊਗੀ। ਲੋ, ਬੱਚਿਆਂ ਨਾਲ ਗੇਮ ਖੇਲਦੇ ਆ। ਲਵੀ ਵੱਲ ਸੁੱਟਤਾ।
ਉੱਥੇ ਟੰਗੀ ਹੋਈ ਸੀ, ਕੁੜੀਆਂ ਨੇ ਪਟ ਲਾ ਦਿੱਤਾ, ਹੁਣ ਘਰੇ ਪਾਉਣ ਵਾਲੀ।
ਹੁਣ ਅਗਮ ਦੀ ਵੱਲ। ਆ ਲੈ, ਅਗਮ ਪੁੱਠੇ ਪਾਸੇ ਸੁੱਟਤਾ। ਚਲੋ ਜੀ, ਬਾਏ ਬਾਏ ਗਾਇਸ, ਮਿਲਦੇ ਆਂ ਆਪਾਂ ਅਗਲੇ ਵਲੌਗ ਦੇ ਨਾਲ। ਅੱਜ ਦਾ ਵਲੌਗ ਕਰਦੇ ਆਂ ਇੱਥੇ ਹੀ ਐਂਡ। Bye bye.